ਮੋਦੀ ਵਾਲੇ ਟੀਕੇ ਨੇ ਹੁਣ ਕਿਸੇ ਨੂੰ ਸੌਣ ਨਹੀਂ ਦੇਣਾ। ਤੇ ਖਾਸ ਤੌਰ ਤੇ ਪੰਜਾਬ ਵਾਲੇ ਸਾਰੇ ਭਰਾ ਜਿਹੜੇ ਕੀ ਹੈ ਮਨ ਦੇ ਵਿੱਚ ਮੋਦੀ ਪ੍ਰਤੀ ਨਫ਼ਰਤ ਰੱਖਦੇ ਹੋ ਨਾ, ਤਾਂ ਮੋਦੀ ਦੇ ਟੀਕੇ ਦੀ ਗੱਲ ਸਾਂਝੀ ਜ਼ਰੂਰ ਕਰਿਓ ਅੱਗੇ, ਕਿਉਂਕਿ ਮੋਦੀ ਵਾਲੇ ਟੀਕੇ ਨੇ ਨੀਂਦਾਂ ਹਰਾਮ ਕਰਕੇ ਧਰਤੀਆਂ ਸਾਰੇ ਮੁਲਕ ਦੀਆਂ। ਹੁਣ ਮੋਦੀ ਵਾਲੇ ਟੀਕੇ ਤੋਂ ਬਚਿਆ ਕੌਣ ਆ? ਮੈਂ ਬਚਿਆ। ਤੇ ਬਚਾਇਆ ਕਿਹਨੇ? ਸਾਡੇ ਮੁਲਕ ਦੇ ਭ੍ਰਿਸ਼ਟ ਸਿਸਟਮ ਨੇ ਬਚਾ ਲਏ। ਕਿਉਂਕਿ ਦੋਸਤੋ, ਤਨਖਾਹ ਲੈਣ ਵਾਸਤੇ ਨਾ ਮੁਲਾਜ਼ਮਾਂ ਵਾਸਤੇ ਵੀ ਜ਼ਰੂਰੀ ਕਰਤਾ ਸੀ, ਬਾਹਰ ਅੰਦਰ ਜਾਣ ਵਾਲਿਆਂ ਵਾਸਤੇ ਵੀ ਮਜਬੂਰੀ ਕਰਕੇ ਕਰਤਾ ਸੀ ਵੀ ਟੈਸਟ ਭਾਈ ਕੀ ਆ, ਹਰੇਕ ਨੇ ਉਹ ਇੰਜੈਕਸ਼ਨ ਲਵਾਉਣਾ ਹੀ ਲਵਾਉਣਾ। ਪਰ ਭਲਾ ਹੋਵੇ ਸਾਡੇ ਸਿਸਟਮ ਦਾ। ਖਾਸ ਤੌਰ ਤੇ ਮੈਂ ਕਹਿੰਦਾ ਸਾਡੇ ਏਰੀਏ 'ਚ ਹਸਪਤਾਲਾਂ ਦੇ ਵਿੱਚੋਂ ਮੈਂ ਤਾਂ ਕਿਸੇ ਨੂੰ ਆਧਾਰ ਕਾਰਡ ਭੇਜਿਆ ਤੇ ਅਗਲੇ ਨੇ ਮੈਨੂੰ ਸਰਟੀਫਿਕੇਟ ਭੇਜਤਾ ਸੀ। ਤੇ ਉਹਨੇ ਇੱਕ ਗੱਲ ਜ਼ਰੂਰ ਦੱਸੀ ਸੀ, ਕਹਿੰਦਾ ਵੀ ਕਿਸੇ ਵੀ ਡਾਕਟਰ ਨੇ ਸਿਵਲ ਹਸਪਤਾਲ ਦੇ ਵਿੱਚ ਬਠਿੰਡੇ ਵੀ ਤੇ ਤਲਵੰਡੀ ਸਾਬੋ ਦੇ ਵਿੱਚ ਵੀ, ਕਹਿੰਦਾ ਕਿਸੇ ਬੰਦੇ ਨੇ ਕੋਵਿਡ ਵੈਕਸੀਨ ਦਾ ਇੰਜੈਕਸ਼ਨ ਨਹੀਂ ਲਿਆ ਸੀ। ਮੋਦੀ ਦੇ ਟੀਕੇ ਤੋਂ ਬਚੇ ਹੋ ਕਿ ਨਹੀਂ ਬਚੇ, ਕਮੈਂਟ ਬਾਕਸ 'ਚ ਦੱਸਿਓ ਜ਼ਰੂਰ, ਕਿਉਂਕਿ ਮੋਦੀ ਵਾਲੇ ਟੀਕੇ ਨੇ ਹੁਣ ਕਿਸੇ ਨੂੰ ਸੌਣ ਨਹੀਂ ਦੇਣਾ। ਤੇ ਖਾਸ ਤੌਰ ਤੇ ਪੰਜਾਬ ਵਾਲੇ ਸਾਰੇ ਭਰਾ ਜਿਹੜੇ ਕੀ ਹੈ ਮਨ ਦੇ ਵਿੱਚ ਮੋਦੀ ਪ੍ਰਤੀ ਨਫ਼ਰਤ ਰੱਖਦੇ ਹੋ ਨਾ, ਤਾਂ ਮੋਦੀ ਦੇ ਟੀਕੇ ਦੀ ਗੱਲ ਸਾਂਝੀ ਜ਼ਰੂਰ ਕਰਿਓ ਅੱਗੇ, ਕਿਉਂਕਿ ਮੋਦੀ ਵਾਲੇ ਟੀਕੇ ਨੇ ਨੀਂਦਾਂ ਹਰਾਮ ਕਰਕੇ ਧਰਤੀਆਂ ਸਾਰੇ ਮੁਲਕ ਦੀਆਂ। ਹੁਣ ਮੋਦੀ ਵਾਲੇ ਟੀਕੇ ਤੋਂ ਬਚਿਆ ਕੌਣ ਆ? ਮੈਂ ਬਚਿਆ। ਤੇ ਬਚਾਇਆ ਕਿਹਨੇ? ਸਾਡੇ ਮੁਲਕ ਦੇ ਭ੍ਰਿਸ਼ਟ ਸਿਸਟਮ ਨੇ ਬਚਾ ਲਏ। ਕਿਉਂਕਿ ਦੋਸਤੋ, ਤਨਖਾਹ ਲੈਣ ਵਾਸਤੇ ਨਾ ਮੁਲਾਜ਼ਮਾਂ ਵਾਸਤੇ ਵੀ ਜ਼ਰੂਰੀ ਕਰਤਾ ਸੀ, ਬਾਹਰ ਅੰਦਰ ਜਾਣ ਵਾਲਿਆਂ ਵਾਸਤੇ ਵੀ ਮਜਬੂਰੀ ਕਰਕੇ ਕਰਤਾ ਸੀ ਵੀ ਟੈਸਟ ਭਾਈ ਕੀ ਆ, ਹਰੇਕ ਨੇ ਉਹ ਇੰਜੈਕਸ਼ਨ ਲਵਾਉਣਾ ਹੀ ਲਵਾਉਣਾ। ਪਰ ਭਲਾ ਹੋਵੇ ਸਾਡੇ ਸਿਸਟਮ ਦਾ। ਖਾਸ ਤੌਰ ਤੇ ਮੈਂ ਕਹਿੰਦਾ ਸਾਡੇ ਏਰੀਏ 'ਚ ਹਸਪਤਾਲਾਂ ਦੇ ਵਿੱਚੋਂ ਮੈਂ ਤਾਂ ਕਿਸੇ ਨੂੰ ਆਧਾਰ ਕਾਰਡ ਭੇਜਿਆ ਤੇ ਅਗਲੇ ਨੇ ਮੈਨੂੰ ਸਰਟੀਫਿਕੇਟ ਭੇਜਤਾ ਸੀ। ਤੇ ਉਹਨੇ ਇੱਕ ਗੱਲ ਜ਼ਰੂਰ ਦੱਸੀ ਸੀ, ਕਹਿੰਦਾ ਵੀ ਕਿਸੇ ਵੀ ਡਾਕਟਰ ਨੇ ਸਿਵਲ ਹਸਪਤਾਲ ਦੇ ਵਿੱਚ ਬਠਿੰਡੇ ਵੀ ਤੇ ਤਲਵੰਡੀ ਸਾਬੋ ਦੇ ਵਿੱਚ ਵੀ, ਕਹਿੰਦਾ ਕਿਸੇ ਬੰਦੇ ਨੇ ਕੋਵਿਡ ਵੈਕਸੀਨ ਦਾ ਇੰਜੈਕਸ਼ਨ ਨਹੀਂ ਲਿਆ ਸੀ। ਤੇ ਮਾਰੇ ਕੌਣ ਆ? ਭੋਲੇ ਭਾਲੇ ਲੋਕ, ਕਿਉਂਕਿ ਟ੍ਰਾਇਲ ਸਾਡੇ ਤੇ ਕੀਤਾ ਗਿਆ ਸੀ, ਕੋਈ ਜਾਨਵਰ ਆ ਯਾਰ? ਕਿਉਂਕਿ ਜੇ ਟ੍ਰਾਇਲ ਚੱਲ ਰਿਹਾ ਸੀ ਦੋਸਤੋ, ਕੋਈ ਮੈਡੀਸਨ ਲਿਆਉਣ ਵਾਸਤੇ ਉਹਦੇ ਪਹਿਲਾਂ ਕੀ ਆ ਪ੍ਰੋਪਰ ਟ੍ਰਾਇਲ ਚੱਲਦੇ ਆ, ਬਹੁਤ ਲੰਬਾ ਸਮਾਂ ਲੱਗਦਾ। ਸਿਰਫ ਬੱਲੇ ਬੱਲੇ ਖੱਟਣ ਦੇ ਮਾਰਿਆਂ ਨੇ। ਇਹੋ ਜਿਹਾ ਫੁਕਰਾ ਪ੍ਰਧਾਨ ਮੰਤਰੀ ਪਹਿਲਾਂ ਬ੍ਰਿਟੇਨ ਵਾਲਿਆਂ ਦਾ ਸੀ ਬੋਰਿਸ ਜੌਨਸਨ, ਜਿਹੜਾ ਮਗਰੋਂ ਕੀ ਆ ਅਸਤੀਫਾ ਦੇ ਗਿਆ ਸੀ, ਜਿਹੜਾ ਅਯਾਸ਼ੀਆਂ ਵੀ ਕੀਤੀਆਂ ਕਰੋਨਾ ਦੇ ਵਿੱਚ, ਜਿਹੜਾ ਕੀ ਆ ਵੱਡੀਆਂ ਵੱਡੀਆਂ ਪਾਰਟੀਆਂ ਕਰਦਾ ਰਿਹਾ ਤੇ ਲੋਕਾਂ ਨੇ ਲਾਹਣਤਾਂ ਪਾ ਪਾ ਕੇ ਕੁਰਸੀ ਤੋਂ ਲਾਹਿਆ। ਅੱਜ ਲੋੜ ਆ ਮੋਦੀ ਨੂੰ ਉਹੀ ਲਾਹਣਤਾਂ ਪਾ ਕੇ ਲਾਹੁਣ ਦੀ, ਕਿਉਂਕਿ ਇੰਗਲੈਂਡ ਵਾਲਿਆਂ ਨੇ ਤਾਂ ਲਾਹਤਾ ਸੀ ਤੇ ਇਹਦੀ ਜੜ ਜਿਹੜੀ ਹੈਗੀ ਆ ਉਹ ਕੀ ਇੰਗਲੈਂਡ ਦੇ ਵਿੱਚ ਹੀ ਲਾਈ ਸੀ। ਕਿਉਂਕਿ ਜਿਹੜੀ ਦੋਸਤੋ ਐਸਟਰਾਜੈਨਿਕ ਕੰਪਨੀ ਆ, ਜਿਹਨੇ ਫਰਵਰੀ ਦੇ ਵਿੱਚ ਇਸੇ 2024 ਦੇ ਵਿੱਚ ਖੁਦ ਮੰਨਿਆ ਕਿ ਸਾਡੀ ਜਿਹੜੀ ਕੀ ਆ ਮੈਡੀਸਨ ਲੋਕਾਂ ਨੂੰ ਇੰਜੈਕਟ ਕੀਤੀ ਗਈ ਆ ਕੋਵਿਡ ਦੇ ਟਾਈਮ ਤੇ, ਉਹਦੇ ਨਾਲ ਲੋਕਾਂ ਨੂੰ ਕਹਿੰਦੇ ਤਿੰਨ ਗੰਭੀਰ ਬਿਮਾਰੀਆਂ ਨੇ। ਇੱਕ ਤਾਂ ਜਿਹੜਾ ਨਿਊਰੋ ਸਿਸਟਮ ਹੈਗਾ ਦੋਸਤੋ, ਦਿਮਾਗ ਦੇ ਉੱਤੇ ਵੀ ਅਟੈਕ ਕੀਤਾ ਉਹਨੇ, ਤੇ ਜਿਹੜੇ ਕਾਰਡਿਕ ਮਾਕੇ ਅਟੈਕ ਹੋਏ ਆ, ਹਾਰਟ ਅਟੈਕ ਜਿਹੜੇ ਲੋਕਾਂ ਨੂੰ ਹੋਏ ਆ, ਪਿੱਛੇ ਜੇ ਦੇਖੇ ਹੋਣਗੇ ਠੰਡੇ ਮੁਲਕਾਂ ਦੇ ਵਿੱਚ ਬੜੇ ਮੁੰਡੇ ਕੀ ਆ, ਨੌਜਵਾਨ ਮੁੰਡੇ, ਸਾਡੇ ਭਾਰਤ ਦੇ ਵੀ ਕੁਝ ਮੁੰਡੇ ਜਿਹੜੇ ਉੱਧਰ ਗਏ ਸੀ, ਉਹਨਾਂ ਦੀ ਡੈਥ ਹੋਈ ਆ, ਅਚਾਨਕ ਹੀ ਮੌਤ ਹੋ ਜਾਂਦੀ ਸੀ।
ਤੇ ਹੋਰ ਜਿਹੜੇ ਕੀ ਆ ਖੂਨ ਦੇ ਥੱਕੇ ਬਣਦੇ ਆ, ਉਹ ਕਹਿੰਦੇ ਹਾਂਜੀ ਸਾਡੀ ਦਵਾਈ ਨਾਲ ਬਣਦੇ ਆ। ਉਸੇ ਦਵਾਈ ਨੂੰ ਲੈ ਕੇ ਦੋਸਤੋ ਸਾਡੇ ਮੁਲਕ ਦੇ ਵਿੱਚ ਕੋਵਿਡ ਕੀ ਆ ਜਿਹੜੀ ਕੋਵਿਡ ਦੀ ਵੈਕਸੀਨ ਬਣਾਈ ਗਈ ਸੀ, ਉਹ ਬਣਾਈ ਗਈ ਸੀ ਤੇ ਕਿਹਨੇ ਬਣਾਈ ਸੀ? ਜਿਹੜੀ ਸੀਰਮ ਕੰਪਨੀ ਆ, ਜਿਹਨੇ ਮੋਦੀ ਨੂੰ 2021 ਦੇ ਵਿੱਚ 45,000 ਕਰੋੜ ਬੀਜੇਪੀ ਵਾਲਿਆਂ ਨੂੰ ਤੇ 2022 ਦੇ ਵਿੱਚ 50,000 ਕਰੋੜ ਰੁਪਈਆ ਇਲੈਕਟੋਰਲ ਬੌਂਡ ਦੇ ਰੂਪ ਦੇ ਵਿੱਚ ਚੰਦਾ ਦਿੱਤਾ ਸੀ। ਤਾਂ ਹੀ ਕਹਿੰਦਾ ਸਭ ਤੋਂ ਵੱਡਾ ਘਟਾਲਾ ਇਹ ਹੋਇਆ। ਐਦੂੰ ਵੱਡਾ ਘਟਾਲਾ ਕੀ, ਉਹਨੂੰ 45 ਕਰੋੜ ਰੁਪਈਆ ਨਾ ਦੇਖੋ ਤੁਸੀਂ, 170 ਕਰੋੜ ਜਿਹੜੀ ਵੈਕਸੀਨੇਸ਼ਨ ਹੋਈ ਆ ਲੋਕਾਂ ਦੀ, ਉਹਨਾਂ ਦੀ ਜਾਨ ਦਾ ਅੱਜ ਕੀ ਆ, ਜਾਨ ਤੇ ਬਣੀ ਖੜੀ ਆ। ਮੁੰਬਈ ਦੇ ਵਿੱਚ 2022 ਦੇ ਵਿੱਚ ਹਰ ਰੋਜ਼ 26 ਬੰਦੇ ਹਾਰਟ ਅਟੈਕ ਨਾਲ ਮਰਦੇ ਰਹੇ ਆ, 10 ਗੁਣਾ ਹਾਰਟ ਅਟੈਕ ਦਾ ਰੇਟ ਵਧਿਆ ਪਿਆ। ਕਾਨਪੁਰ ਦੇ ਵਿੱਚ 98 ਬੰਦੇ ਇੱਕ ਹਫ਼ਤੇ 'ਚ ਮਰਦੇ ਮਰੇ ਆ, ਉਸ ਮਗੇ 22 ਦੇ ਵਿੱਚ ਮਰਦੇ ਰਹੇ ਆ। ਤੇ ਉਹਦਾ ਰਿਜ਼ਲਟ ਕੀ ਆ, ਹੁਣ ਆਈ ਜਾਂਦਾ ਲੋਕਾਂ ਨੂੰ। ਜਿਹੜੇ ਨੌਜਵਾਨ ਮੁੰਡਿਆਂ ਦੇ ਹਾਰਟ ਅਟੈਕ ਹੋਈ ਜਾਂਦੇ ਆ ਨਾ, ਉਹਦਾ ਮੇਨ ਸਭ ਤੋਂ ਵੱਡਾ ਕਾਰਨ ਕੀ ਆ? ਕਹਿੰਦੇ ਕੋਵਿਡ, ਮੈਂ ਜਿਹੜੀ ਕੋਵਿਡ ਦੇ ਸਮੇਂ ਵੈਕਸੀਨ ਲੱਗੀ ਆ। ਹੁਣ ਦੋਸਤੋ ਬੰਦਾ ਵੈਕਸੀਨ ਨਾਲ ਮਰ ਰਿਹਾ ਕਿ ਵਾਇਰਸ ਨਾਲ, ਇਹ ਕੀ ਆਉਣ ਵਾਲੇ ਸਮੇਂ ਦੇ ਵਿੱਚ ਰਿਸਰਚਾਂ ਦੱਸਣਗੀਆਂ। ਉਹਨਾਂ ਨੇ ਤਾਂ ਮੰਨ ਲਿਆ ਇੰਗਲੈਂਡ ਵਾਲਿਆਂ ਨੇ, ਤੇ ਬੜੇ ਮੋਟੇ ਮੁਆਵਜ਼ੇ ਦੇ ਕੀ ਆ ਕੇਸ ਪਏ ਹੋਏ ਆ ਉੱਥੇ। ਤੇ ਇਸੇ ਕਰਕੇ ਸਾਰੇ ਭਰਾ ਜਿਹੜੇ ਕੀ ਆ ਟੈਨਸ਼ਨ ਦੇ ਵਿੱਚ ਨੇ। ਇੱਕ ਜ਼ਰੂਰ ਦੱਸ ਦਿੰਦਾ ਕਿ ਸਾਡੇ ਮੁਲਕ ਦੇ ਵਿੱਚ ਉਹ ਕੋਵਿਡ ਵੈਕਸੀਨ ਜਿਹੜੀ ਲੱਗੀ ਆ, ਉਹਦਾ ਸਾਈਡ ਇਫੈਕਟ ਘੱਟ ਹੋਣਾ, ਕਿਉਂਕਿ ਅਸੀਂ ਗਰਮ ਮੁਲਕ ਦੇ ਵਿੱਚ ਰਹਿੰਦੇ ਆ। ਤੇ ਜਿਹੜੇ ਠੰਡੇ ਮੁਲਕ ਨੇ ਹੈਗੇ ਆ, ਯੂਰਪੀਅਨ ਕੰਟਰੀਜ਼ ਹੈਗੇ ਆ, ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਜਿੱਥੇ ਠੰਡ ਜ਼ਿਆਦਾ ਪੈਂਦੀ, ਉਹਨਾਂ ਮੁਲਕਾਂ 'ਚ ਇਸ ਚੀਜ਼ ਦਾ ਰਿਜ਼ਲਟ ਕਹਿੰਦੇ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਮਾੜੇ ਸਿੱਧ ਹੋਣਗੇ। ਇੰਡੀਆ 'ਚ ਕਿਤੇ ਨਾ ਕਿਤੇ ਸਾਡੇ ਕੀ ਆ ਜੀਓਗ੍ਰਾਫੀਕਲ ਜਿਹੜੀ ਸਾਡੀ ਪੋਜੀਸ਼ਨ ਆ, ਉਹਦੇ ਕਰਕੇ ਸਾਡੀ ਬਚਤ ਆ, ਨਹੀਂ ਜਿਹੜੀ ਬਿਮਾਰੀ ਉਹਦੇ ਕਰਕੇ ਕੀ ਆ TTS ਬਿਮਾਰੀ ਕਹਿ ਰਹੇ ਆ, ਥ੍ਰੋਮਬੋਸਿਸ ਵਿਦ ਕੀ ਆ ਥ੍ਰੋਮਬੋਸਾਈਟੋਪੈਨਿਕ ਸਿੰਡਰੋਮ, ਜਿਹੜੀ ਕੀ ਆ ਇੱਕ ਬਿਮਾਰੀ ਆ ਜਿਹਦੇ 'ਚ ਖੂਨ ਦੇ ਥੱਕੇ ਬਣਦੇ ਆ ਤੇ ਲੋਕਾਂ ਨੂੰ ਕੀ ਆ ਕਾਰਡੀਅਕ ਅਟੈਕ ਆ ਰਿਹਾ। ਇਹਨੂੰ ਸੀਰੀਅਸ ਲਿਓ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਵਾਸਤੇ ਕਈ ਵਾਰੀ ਦੋਸਤੋ ਉਹਦੇ ਸਾਈਡ ਇਫੈਕਟ ਬੜੇ ਲੰਬੇ ਸਮੇਂ ਵਾਸਤੇ ਚਲੇ ਜਾਂਦੇ ਆ, ਪਰ ਇੰਡੀਆ ਦੇ ਵਿੱਚ ਜਿਹੜਾ ਸਾਈਡ ਇਫੈਕਟ ਬਹੁਤ ਘੱਟ ਆ ਜਿਹੜਾ ਹੈਗਾ। ਪਰ ਮੋਦੀ ਨੇ ਉਦੋਂ ਚੀਕ ਚੀਕ ਕੇ ਕਿਹਾ ਸੀ 2000 ਕੀ ਆ 21-22 ਦੇ ਵਿੱਚ ਕੀ ਆ, ਆ ਕੇ ਟੀਵੀ ਦੇ ਮੂਹਰੇ ਬੈਠ ਕੇ ਕਹਿੰਦਾ ਸੀ ਦੇਸ਼ ਵਾਸੀਓ, ਕਹਿੰਦਾ ਵੀ ਕੋਈ ਸਾਈਡ ਇਫੈਕਟ ਹੈ ਨਹੀਂ ਇਹਦਾ, ਕਿਸੇ ਤਰ੍ਹਾਂ ਮਰਜ਼ੀ ਕਹਿੰਦਾ ਕੀ ਆ ਲਵਾਓ। ਤੇ ਗੱਪ ਕਿੱਡਾ ਮਾਰਿਆ ਸੀ, ਕਹਿੰਦਾ ਹਜ਼ਾਰਾਂ ਕਰੋੜ ਰੁਪਏ ਤੋਂ ਉੱਤੇ ਅਸੀਂ ਇਹਦੀ ਰਿਸਰਚ ਤੇ ਲਾਇਆ। ਤੇ ਜਦੋਂ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕੀਤਾ ਗਿਆ ਸਿਰਫ 46 ਕਰੋੜ ਰੁਪਈਆ, 9 ਮਈ 2021 ਨੂੰ ਹਲਫਨਾਮੇ 'ਚ ਮੰਨਿਆ ਕਿ 46 ਕਰੋੜ ਰੁਪਈਆ ਅਸੀਂ ਇਹਦੀ ਰਿਸਰਚ ਤੇ ਲਾਇਆ। ਹੁਣ 46 ਕਰੋੜ 'ਚ ਰਿਸਰਚ ਹੋ ਕੇ ਜਿਹੜੀ ਦੇਸ਼ ਦੇ ਲੋਕਾਂ ਦੀ ਸਿਹਤ ਦੇ ਨਾਲ ਤੇ ਇੱਕ ਖਤਰੇ ਦੇ ਕੁਮਾ ਕੇ ਵਿੱਚ ਸਿੱਟਿਆ ਗਿਆ ਲੋਕਾਂ ਨੂੰ, ਉਹਦਾ ਜ਼ਿੰਮੇਵਾਰ ਜੇ ਮੋਦੀ ਨੂੰ ਮੰਨਦੇ ਹੋ ਤਾਂ ਇਸ ਪੋਸਟ ਨੂੰ ਸ਼ੇਅਰ ਕਰਿਓ। ਤੇ ਜਿਹੜੇ ਭਰਾਵਾਂ ਨੇ ਕੀ ਆ ਇਹ ਵੈਕਸੀਨ ਕੀ ਆ, ਮੈਂ ਕਹਿੰਦਾ ਜਿਨ੍ਹਾਂ ਨੂੰ ਇੰਜੈਕਟ ਹੋਈ ਆ, ਬਹੁਤੇ ਲੋਕਾਂ ਨੂੰ ਤਾਂ ਜ਼ਿਆਦਾਤਰ ਨਹੀਂ ਹੋਈ, ਜਿਨ੍ਹਾਂ ਬੰਦੇ ਕੀ ਆ ਜਾਣਦੇ ਸੀ, ਸਿਆਣੇ ਲੋਕ ਜਿਹੜੇ ਸੀਗੇ, ਜਿਹੜੇ ਕੋਈ ਚੰਗੇ ਲੋਕਾਂ ਨਾਲ ਜੁੜੇ ਹੋਏ ਸੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹਦੇ ਬਾਰੇ ਮੈਂ ਕੀ ਆ ਪ੍ਰਚਾਰ, ਸੋਸ਼ਲ ਮੀਡੀਆ ਤੇ ਯਕੀਨ ਕਰਨ ਨੂੰ ਜੀ ਨਹੀਂ ਕਰਦਾ, ਪਰ ਜਦੋਂ ਕੀ ਆ ਕਿਸੇ ਭਰਾ ਨੇ ਦੱਸਿਆ ਕਿ ਖੁਦ ਡਾਕਟਰ ਜਿਹੜੇ ਹੈਗੇ ਆ ਉਹ ਇਹ ਵੈਕਸੀਨੇਸ਼ਨ ਨਹੀਂ ਕਰਵਾ ਰਹੇ, ਉਹਨਾਂ ਨੇ ਵੀ ਸਰਟੀਫਿਕੇਟ ਫੇਕ ਬਣਾਏ ਆ, ਤਾਂ ਉਦੋਂ ਬਾਅਦ ਦੋਸਤੋ ਜੀ ਨਹੀਂ ਕੀਤਾ, ਪੂਰੇ ਪਰਿਵਾਰ ਦੇ ਵੀ ਵੈਕਸੀਨੇਸ਼ਨ ਕਿਸੇ ਦੇ ਵੀ ਨਹੀਂ ਕਰਵਾਈ ਸੀ।
ਪਰ ਜਿਨ੍ਹਾਂ ਦੀ ਹੋਈ ਆ, ਉਹਨਾਂ ਭਰਾਵਾਂ ਨਾਲ ਕੀ ਆ, ਸਾਰਿਆਂ ਨਾਲ ਇੱਕੋ ਗੱਲ ਕਹਿਣਾ ਕਿ ਤੁਹਾਡਾ ਕੀ ਆ, ਘੱਟੋ ਘੱਟ ਮੋਦੀ ਨੂੰ ਸਬਕ ਸਿਖਾਉਣ ਦਾ ਫਰਜ਼ ਬਣਦਾ। ਇਹ ਜਿਹੜੀ ਵੈਕਸੀਨ ਆ, ਜਿੱਥੋਂ ਕੀ ਆ, ਜਿਹੜੇ ਮੁਲਕ ਦੇ ਵਿੱਚੋਂ ਆਯਾਤ ਹੋਈ ਸੀ ਪਹਿਲਾਂ, ਉਸ ਮੁਲਕ ਦੇ ਲੋਕਾਂ ਨੇ ਆਪਦਾ ਪ੍ਰਧਾਨ ਮੰਤਰੀ ਪੱਟ ਕੇ ਕੀ ਆ ਸਿੱਟਤਾ, ਜਿਹੜਾ ਕੀ ਆ ਬੋਰਿਸ ਜੌਨਸਨ ਸੀ। ਅੱਜ ਕੀ ਆ ਉਹਨੂੰ ਲਾਹਤਾ ਉਹਨਾਂ ਨੇ ਗੱਦੀ ਤੋਂ, ਅਯਾਸ਼ ਬੰਦੇ ਨੂੰ। ਤੇ ਸਾਡੇ ਵਾਲੇ ਕੀ ਆ ਗੱਪੀ ਜਿਹੜਾ ਬੰਦਾ ਹੈਗਾ, ਇਹਨੂੰ ਜੇ ਲੱਗਦਾ ਕਿ ਗੱਦੀ ਤੋਂ ਲਾਹੁਣਾ ਬਣਦਾ, ਤਾਂ ਸਾਰੇ ਭਰਾ ਵੱਧ ਤੋਂ ਵੱਧ ਇਸ ਪੋਸਟ ਦੇ ਰਾਹੀਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਕੀ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਕਿਤੇ ਸ਼ੇਅਰ ਕਰਨੀਆਂ ਬਣਦੀਆਂ ਨੇ। ਇਹਨਾਂ ਲੋਕਾਂ ਨੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਲਾ ਕੇ ਕਹਿੰਦਾ ਵੀ ਸਰਕਾਰ ਕੋਈ ਜ਼ਿੰਮੇਵਾਰ ਨਹੀਂ, ਫਿਰ ਚੌੜਾ ਹੋ ਕੇ ਟੀਵੀ ਦੇ ਮੂਹਰੇ ਬੈਠ ਕੇ ਮੋਦੀ ਜੀ ਭਾਸ਼ਣ ਕਿਉਂ ਦਿੰਦੇ ਹੁੰਦੇ ਸੀ? ਕਹਿੰਦਾ ਸਾਰੇ ਮੁਲਕ ਨੂੰ ਅਸੀਂ ਫ੍ਰੀ ਕਰਤੀ। ਮੁਲਕ ਨੂੰ ਫ੍ਰੀ ਨਹੀਂ ਕੀਤੀ ਸੀ। ਜਦੋਂ ਆਪੋਜੀਸ਼ਨ ਵਾਲਿਆਂ ਨੇ ਰੌਲਾ ਪਾਇਆ, ਬਹੁਤ ਲੰਮਾ ਟਾਈਮ ਰੌਲਾ ਪਾਉਂਦੇ ਰਹੇ। ਪਹਿਲਾਂ 14 ਤੋਂ ਲੈ ਕੇ ਆਪਣਾ 45 ਸਾਲ ਤੋਂ ਉੱਤੇ ਵਾਲਿਆਂ ਨੂੰ ਫ੍ਰੀ ਕੀਤੀ ਸੀ। ਫਿਰ ਕਰਦੇ ਕਰਦੇ ਜਦੋਂ ਪੂਰੇ ਮੁਲਕ ਕੀ ਆ, ਬਾਹਰਲੇ ਮੁਲਕਾਂ ਨੇ, ਜਰਮਨੀ ਹੋ ਗਿਆ, ਇੰਗਲੈਂਡ ਹੋ ਗਿਆ, USA ਹੋ ਗਿਆ, ਇਹਨਾਂ ਫਰਾਂਸ ਹੋ ਗਿਆ, ਸਾਰੇ ਮੁਲਕਾਂ ਨੇ ਫ੍ਰੀ ਆਪਦੇ ਕੀ ਆ ਲੋਕਾਂ ਦੀ ਵੈਕਸੀਨੇਸ਼ਨ ਕੀਤੀ, ਤਾਂ ਫਿਰ ਇਹਨਾਂ ਨੂੰ ਵੀ ਫ੍ਰੀ ਚ ਕਰਨੀ ਪਈ। ਤਾਂ ਉਹ ਵੈਕਸੀਨੇਸ਼ਨ ਜਿਹੜੀ ਕੀ ਹੈ ਕੰਪਨੀ ਤੋਂ ਲੈ ਕੇ ਇਹਨਾਂ ਨੇ ਕੀਤੀ ਸੀ, ਉਹ ਕੰਪਨੀ ਨੇ ਮੋਟਾ ਫੰਡ ਦਿੱਤਾ ਇਹਨਾਂ ਨੂੰ। ਇਸ ਕਰਕੇ ਸਾਰੇ ਭਰਾਵਾਂ ਨੂੰ ਮੈਂ ਇੱਕੋ ਬੇਨਤੀ ਕਰਦਾ ਕਿ ਇਸ ਚੀਜ਼ ਦੇ ਵਿੱਚ ਜਿਹੜੇ ਕੀ ਆ ਲੋਕ ਗਰਸੇ ਗਏ ਨੇ, ਟੈਨਸ਼ਨ ਨਾ ਲਓ, ਕਿਉਂਕਿ ਜੋ ਵਾਪਰਨਾ, ਠੀਕ ਹੈ ਨਾ, ਉਹ ਸਾਰਿਆਂ ਨੂੰ ਮੈਂ ਕੇ ਪਤਾ, ਪ੍ਰਮਾਤਮਾ ਦੇ ਭਾਣਾ ਜਿਹੜਾ ਵਰਤਣਾ ਕਿਸੇ ਨਾਲ ਵੀ ਵਰਤ ਸਕਦਾ ਉਹ। ਪਰ ਮੈਂ ਕਹਿਣਾ ਵੀ ਇਹਦੇ ਵਾਸਤੇ ਸਾਨੂੰ ਪੈਨਿਕ ਹੋਣ ਦੀ ਲੋੜ ਨਹੀਂ। ਸਾਡੇ ਮੁਲਕ ਦੇ ਵਿੱਚ, ਇੱਕ ਗਰਮ ਮੁਲਕ ਦੇ ਵਿੱਚ ਰਹਿਣ ਕਰਕੇ ਸਾਡੇ ਇਹਦਾ ਪ੍ਰਭਾਵ ਕੀ ਆ ਬਹੁਤ ਘੱਟ ਹੈ। ਠੰਡੇ ਮੁਲਕਾਂ 'ਚ ਕੀ ਆ, ਪਰ ਸਾਡੇ ਜਵਾਕ ਨੇ, ਸਾਡੇ ਆਪ ਦੇ ਕੀ ਆ ਕੁਝ ਨੋਨ ਬੰਦੇ ਜਿਹੜੇ ਕੀ ਆ, ਕਈਆਂ ਨੇ ਸੁਣਿਆ ਹੋਊਗਾ, ਆਪਣੇ ਇੰਡੀਆ ਦੇ ਨਹੀਂ ਪੰਜਾਬ ਦੇ ਕੁਝ ਪਿੰਡਾਂ ਦੇ ਨੌਜਵਾਨ ਜਿਹੜੇ ਬਾਹਰ ਗਏ ਸੀ, ਕਿਉਂਕਿ ਇੱਥੇ ਵੈਕਸੀਨੇਸ਼ਨ ਕਰਾ ਕੇ ਫੇਰ ਜਾਣਾ ਪਿਆ ਬਾਹਰ। ਕਈ ਮੁੰਡਿਆਂ ਨੂੰ ਉੱਥੇ ਜਾ ਕੇ ਅਟੈਕ ਆਇਆ, ਨੌਜਵਾਨ ਮੁੰਡਿਆਂ ਨੂੰ, 20-20 ਸਾਲ, 18-18 ਸਾਲ ਦੇ ਮੁੰਡਿਆਂ ਨੂੰ। ਉਹ ਸਾਰੇ ਕਿਉਂ ਆਇਆ, ਉਹਦਾ ਜ਼ਿੰਮੇਵਾਰ ਕੌਣ ਆ? ਜੇ ਉਹਦਾ ਜ਼ਿੰਮੇਵਾਰ ਦੋਸਤੋ ਇਹਨਾਂ ਨੂੰ ਹੁਕਮਰਾਨਾਂ ਨੂੰ ਮੰਨਦੇ ਹੋ, ਮੋਦੀ ਜੀ ਨੇ ਕੀ ਆ ਸਾਡੇ ਕਿਸਾਨਾਂ ਨੂੰ ਵੀ ਰੋਲਿਆ ਸੜਕਾਂ ਤੇ, ਤਾਂ ਇਹਨੂੰ ਲਾਹਣਤਾਂ ਵੀ ਪਾਇਓ, ਕਮੈਂਟ ਬਾਕਸ ਦੇ ਵਿੱਚ ਵੀ ਦੱਸਿਓ। ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਨੂੰ ਕੀ ਹੈ ਸ਼ੇਅਰ ਕਰਿਓ, ਕਿਉਂਕਿ ਅਸੀਂ ਪਿੱਛੇ ਜੇ ਦੇਖਿਆ ਡਾਂਡੀਆ ਖੇਡਦੇ ਗੁਜਰਾਤ ਦੇ ਵਿੱਚ 22 ਨੌਜਵਾਨ ਮੁੰਡਿਆਂ ਦੀ ਮੌਤ ਹੁੰਦੀ ਆ, 12% ਕੀ ਹੈ ਡੈਥ ਰੇਟ ਵੱਧ ਚੁੱਕਿਆ। ਇਹ ਸਾਰੇ ਦਾ ਜ਼ਿੰਮੇਵਾਰ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਸਾਡੀਆਂ ਸਰਕਾਰਾਂ ਨੇ, ਜਿਨ੍ਹਾਂ ਨੇ ਝੂਠਾ ਪ੍ਰੋਪੇਗੈਂਡਾ, ਝੂਠਾ ਪ੍ਰਚਾਰ ਕੀਤਾ। ਕਿਤੇ ਨਾ ਕਿਤੇ ਹੁਣ ਉਹ ਵੱਡੀਆਂ ਗੱਲਾਂ ਸੀ ਕਿ ਨਿਊ ਵਰਲਡ ਆਰਡਰ ਦੀ ਗੱਲ ਕਰਦੇ, ਜਿਨ੍ਹਾਂ ਨੇ ਡੀਪਾਪੂਲੇਸ਼ਨ ਕਰਨੀ ਸੀ, ਪਾਪੂਲੇਸ਼ਨ ਕੀ ਆ ਕੱਟ ਕਰਨੀ ਚਾਹੁੰਦੇ ਆ ਤਕੜੇ ਘਰਾਣੇ ਜਿਹੜੇ ਲੋਕ ਹੈਗੇ ਨੇ, ਜਿਹੜੇ ਪੂਰੇ ਮੁਲਕ ਨੂੰ ਰੌਕਫੈਲਰ ਵਰਗੇ ਫੈਮਿਲੀ ਜਿਹੜੇ ਕਹਿੰਦੇ ਚਲਾਉਂਦੇ ਆ। ਕਈ ਕਹਿੰਦੇ ਪਰਸੈਪਸ਼ਨ ਬਣਾਈ ਹੋਈ ਆ, ਇਹ ਮੈਂ ਕਿ ਮਿਸਪਰਸੈਪਸ਼ਨ ਬਣਾਈ ਹੋਈ ਆ। ਪਰ ਦੋਸਤੋ ਕੋਈ ਨਾ ਕੋਈ ਸੁਪਰੀਮ ਜਿਹੜੇ ਕੀ ਆ ਉੱਪਰਲੇ ਬੈਠੇ ਆ, ਉਹ ਸਾਰੀ ਦੁਨੀਆ ਨੂੰ ਕੀ ਆ ਖੇਡਾਂ ਸ਼ਤਰੰਜ ਵਾਂਗੂ ਖੇਡੀ ਜਾਂਦੇ ਆ। ਉਹ ਨਿਊ ਵਰਲਡ ਆਰਡਰ ਕਦੇ ਸਮਝਣ ਦੀ ਕੋਸ਼ਿਸ਼ ਕਰਿਓ, ਜਿਹੜੇ YouTube ਤੇ ਕੀ ਆ ਮੈਂ ਕਿਹਾ ਕਰਦੇ ਰਹਿੰਦੇ ਉਂਗਲ ਮਾਰ ਕੇ, ਕਦੇ ਉਹਨੂੰ ਨਿਊ ਵਰਲਡ ਆਰਡਰ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਉਹਦੇ ਵਿੱਚ ਕੀ ਰੋਲ ਸਾਡੇ ਹੁਕਮਰਾਨਾਂ ਨੇ ਨਿਭਾਇਆ, ਉਹ ਸਾਰਾ ਸਾਨੂੰ ਸਾਫ਼ ਹੋ ਚੁੱਕਿਆ। ਇਸ ਕਰਕੇ ਸਾਰੇ ਭਰਾ ਚੇਤੰਨ ਰਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਬਾਰੇ ਕੀ ਆ, ਮੋਦੀ ਦੇ ਜਿਹੜੇ ਕਰਤੂਤਾਂ ਨੇ, ਆਹੀ ਮਹੀਨਾ ਸਾਡੇ ਕੋਲੇ, ਕਿਉਂਕਿ ਉਦੋਂ ਬਾਅਦ ਫਿਰ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ। ਜੇ ਕਰ ਸਕਦੇ ਹੋ ਤਾਂ ਕੀ ਹੈ, ਇਹੀ ਸਮਾਂ ਇਹਨਾਂ ਚੀਜ਼ਾਂ ਨੂੰ ਉਜਾਗਰ ਕਰਕੇ ਲੋਕਾਂ ਦੇ ਵਿੱਚ ਲੈ ਕੇ ਜਾਣ ਦਾ ਤੇ ਮੋਦੀ ਦੀ ਕਰਤੂਤ ਨੂੰ ਲੋਕਾਂ 'ਚ ਨੰਗਾ ਕਰਨ ਦਾ, ਉਹਦੇ ਝੂਠਾਂ ਨੂੰ, ਫਰੇਬਾਂ ਨੂੰ ਨੰਗਾ ਕਰਨ ਦਾ। ਤੇ ਲਗਾਤਾਰ ਇਹ ਚੀਜ਼ ਹੁਣ ਕੀ ਆਉਣ ਵਾਲੇ ਟਾਈਮ 'ਚ ਇੱਕ ਮਹੀਨਾ ਤੁਹਾਡੇ ਨਾਲ ਸਾਂਝ ਵੀ ਪਾਉਂਦੇ ਰਹਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਅਰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।